ਆਜੋ ਆਜੋ, ਸੈਲਫੀਆਂ ਸੈਲਫੀਆਂ ਬਾਅਦ ਚ, ਹੁਣ ਸਟਾਰਟ ਹੀ ਹੈ ਗੱਡੀ ਬਸ। ਗੁੜੀਆ ਮੈਨੂੰ ਆਹ ਕੰਮ ਚਾਹੀਦੀ ਬਸ, ਫੇਰ ਖੁਸ਼ ਆ ਬਹੁਤ।
नर्सरी थी
ਹਾਂ ਵੀ ਆਪੇ ਚੜਨਗੇ।
ਆਹ ਇਹੋ ਕੰਮ ਤੇ ਚਾਹੀਦੇ ਨੇ ਇਹਨੂੰ।
फिर आगे नर्सरी के
ਧਿਆਨ ਨਾਲ ਧਿਆਨ ਨਾਲ ਧਿਆਨ ਨਾਲ ਡਿੱਗ ਨਾ ਪਿਓ।
एल के जी।
ਤੂੰ ਸਗੋਂ ਆਪਣੀ ਡਰੈਸ ਚੇਂਜ ਕਰ ਲਈ ਆ ਤੇ ਮੈਂ ਅਜੇ ਕੀਤੀ ਨਹੀਂ ਆ। Welcome, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ Kasauli ਦੀ ਜਿਹੜੀ ਮੇਨ ਮਾਰਕੀਟ ਆ, ਭਾਜੀ ਹੁਣ ਆਪਾਂ ਨੂੰ ਉੱਥੇ ਖੜਨਾ ਆ ਤੇ ਉੱਥੇ ਦੇਖਦੇ ਆ ਕਿਵੇਂ ਦੀ ਮਾਰਕੀਟ ਆ ਤੇ ਤੁਹਾਨੂੰ ਦਿਖਾਉਂਦੇ ਆ ਨਾਲ ਦੀ ਨਾਲ। ਹੁਣ ਚੱਲੇ ਆ, ਲੱਗੇ ਆ ਨਿਕਲਣ ਘਰੋਂ। ਹਾਂਜੀ, ਬੜੀ ਰੋ ਰਹੀ ਸੀਗੀ, ਹੁਣੇ ਚੁੱਪ ਕੀਤੀ ਗੱਡੀ ਦੇ ਵਿੱਚ, ਰੋਣ ਡਈ ਸੀਗੀ। ਤੇ ਇੱਧਰ ਪਹਿਲਾਂ ਪਰਚੀ ਕਟਵਾ ਦਈਏ ਯਾਰ, ਉਹ ਯਾਦ ਭੁੱਲ ਗਿਆ, ਪਰਚੀ ਕਟਵਾ ਦਈਏ ਪਹਿਲਾਂ। ਆਹ ਬਾਅਦ ਵਿੱਚ ਸਹੀ ਗੱਲ ਆ ਕਹਿੰਦੇ। ਇੱਕ ਮਿੰਟ ਮੈਂ ਆਇਆ। ਚਲੋ ਚਲੋ, ਵੀ ਪੰਜਾਬ ਨੰਬਰ ਗੱਡੀ ਜਾਂਦੀ। ਇੱਥੇ ਕਹਿੰਦੇ ਅੰਗਰੇਜ਼ਾਂ ਵੇਲੇ ਦੀ ਇੱਕ ਚਰਚ ਹੈਗੀ ਹੈ, ਤੁਹਾਨੂੰ ਭਾਜੀ ਹੁਣੀ ਕਹਿੰਦੇ ਉਹ ਵੀ ਦਿਖਾਉਣੇ ਆ ਵੀ।
ਬਿਲਕੁਲ ਦਿਖਾਵਾਂਗੇ। ਇਹ ਗੇਟ ਆ ਚਰਚ ਦਾ।
ਅੱਛਾ ਆ
ਆ ਖੁੱਲਾ ਆ ਗੇਟ,
ਅੱਛਾ ਗੇਟ ਖੁੱਲਾ ਆ। ਕਿਹੜਾ ਆਹ ਵਾਲਾ?
ਗੇਟ ਖੁੱਲਾ ਆ।
ਅੱਛਾ ਅੱਛਾ ਆਹ ਸਾਹਮਣਾ, ਠੀਕ ਆ। ਹਾਂ ਹਾਂ ਠੀਕ ਠੀਕ ਆ, ਗ੍ਰਿਲ ਜਿਹਨੂੰ ਲੱਗੀ ਹੋਈ ਹੈ ਇਹ ਆਹ ਵਾਲਾ ਹਨਾ। ਤੇ ਆਜੋ ਆਜੋ ਆਜੋ। ਸੰਦੀਪ ਨੇ ਵੀ ਜੈਕਟ ਐ ਪਾਈ ਤੇ ਬਰਫ਼ ਬੜੀ ਪੈਣ ਡਈ। ਕੰਮ ਹੋਗਾ ਸਾਨੂੰ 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 ਬਰਫ਼ ਨਹੀਂ ਮਿਲਣੀ ਬਸ।
ਭਾਈ ਇਹ ਗੱਡੀ 'ਚ ਤੁਸੀਂ ਜਾਣਾ, ਇਹ ਗੱਡੀ ਜਿੱਥੇ ਤੁਸੀਂ ਜਾਣਾ ਫਿਰ।
ਹਾਂਜੀ, ਅੱਛਾ ਇਹ ਵਾਲੀ ਗੱਡੀ 'ਚ ਜਾਣਾ। ਅੱਛਾ ਅੱਛਾ ਸਵੇਰੇ ਠੀਕ ਆ। ਆਹ ਗੱਡੀ 'ਚ ਕੱਲ੍ਹ ਜਾਣਾ ਆਪਾਂ ਘੁੰਮਣ। ਆਹ ਕਹਿੰਦੇ ਅੰਗਰੇਜ਼ਾਂ ਵੇਲੇ ਦੀ ਚਰਚ ਆ, ਠੀਕ ਆ, ਦੇਖ ਲਓ। ਅੱਛਾ ਕਾਫੀ ਪੁਰਾਣੀ ਹੈ ਇਹ।
ਹਾਂਜੀ, ਇਹ ਇਹ कितनी पुरानी है ये?
ਇਹ ਇਹ ਕਿੰਨੀ ਪੁਰਾਣੀ ਆ?
ये अठारह सौ चौवालीस।
अठारह सौ चौवालीस अंग्रेजों के टाइम की, महाराजा रणजीत सिंह के टाइम की।
ਠੀਕ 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 ਯਾ। ਅੱਛਾ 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 ਠੀਕ ਆ।
अंग्रेज तो बाद में आए थे उन्नीस सौ कुछ में।
ਹੂੰ ਠੀਕ ਹੈ, ਚਲੋ ਆ ਜਾਓ। ਇੱਥੇ ਬਾਈ ਹੁਣੀ ਖੇਡ ਰਹੇ ਨੇ ਇੱਧਰ ਦੇ ਸਾਰੇ। ਉਹ ਸਾਹਮਣੇ ਇੱਧਰਲੀ ਸਾਈਡ ਕਹਿੰਦੇ ਮਾਰਕੀਟ ਆ। ਇਹ ਭਾਜੀ ਮਾਰਕੀਟ ਇੱਧਰਲੀ ਸਾਈਡ ਆ?
हाँ जी हाँ जी।
ਠੀਕ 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 ਆ।
ਉਹ ਅੱਜ ਮੰਡੇ ਆ, ਬੰਦ ਆ। ਇਹ ਸਭ ਤੋਂ ਪੁਰਾਣੀ ਦੁਕਾਨ ਹੈ ਇਹ ਵੀ ਅੰਗਰੇ- ਅੰਗਰੇਜ਼ਾਂ ਦੇ ਟਾਈਮ 'ਚ। ਇੱਥੇ ਬਹੁਤ ਵਧੀਆ ਕੱਪੜੇ ਮਿਲਦੇ।
ਅੱਛਾ ਆਹ ਅੰਗਰੇਜ਼ਾਂ ਵਾਲੀ ਦੁਕਾਨ ਆ ਸਭ ਨਾਲੋਂ ਪੁਰਾਣੀ।
ਸਟੈਚੂ ਦੇਖੋ
ਅੱਛਾ
ਬਹੁਤ ਵਧੀਆ ਮਿਲਦੇ ਆ।
ਅੱਛਾ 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 ਮੰਡੇ ਕਰਕੇ ਕਹਿੰਦੇ ਅੱਧੀਆਂ ਦੁਕਾਨਾਂ ਜਿਹੜੀਆਂ ਬੰਦ ਆ ਵੀ।
ਭਾਈ ਇਹ ਇਹ ਸਾਰਾ ਕੈਂਟ ਏਰੀਆ
ਅੱਛਾ ਅੱਛਾ ਇਹ ਸਾਰਾ ਕੈਂਟ ਏਰੀਆ ਹੈ।
ਕੈਂਟ ਏਰੀਆ ਸਾਰਾ ਫੌਜੀਆਂ ਦਾ। ਇਹ ਦੇਖੋ ਇੱਥੇ ਲੱਗਾ, ਇਹ ਦੁਕਾਨਾਂ ਸੀਗੀਆਂ ਸਾਰੀਆਂ ਪਹਿਲਾਂ ਢਾਹਤੀਆਂ।
ਅੱਛਾ ਇੱਥੇ ਦੁਕਾਨਾਂ ਸੀਗੀਆਂ।
ਇਹ ਇਹ ਸਾਰੀ ਮਾਰਕੀਟ ਸੀਗੀ ਇੱਥੇ, ਘੱਟੋ ਘੱਟ ਵੀਹ ਪੱਚੀ ਦੁਕਾਨਾਂ ਸੀ ਅੱਗੇ ਤੱਕ। ਤੇ ਇੱਥੇ ਇਹ ਦੇਖੋ
ਅੱਛਾ ਅੱਛਾ ਆਹ ਬੜੀ ਵਧੀਆ ਚੀਜ਼ ਲਿਖੀ ਹੋਈ ਹੈ, ਆਈ ਲਵ ਇੰਡੀਆ ਆਰਮੀ। ਹਾਂ ਇੰਡੀਅਨ ਆਰਮੀ। ਹਾਂ
ਇੱਥੇ ਖਿਚਾਣੀ ਫੋਟੋ ਖਿਚਾ ਲਓ।
ਮੰਕੀ ਨੂੰ ਆਵਾਜ਼ ਦਿਓ ਭਲਾ ਭਾਈ।
ਹੈਲੋ ਦੋਸਤ, ਉਹ ਛੋਟਾ ਮੰਕੀ।
ਵਾਹ ਵਾਹ ਵਾਹ, ਪੈਂਦੇ ਤਾਂ ਨਹੀਂ, ਪੈਂਦੇ ਤਾਂ ਨਹੀਂ?
ਇਹ ਪੈਂਦੇ ਆ, ਲੰਗੂਰ ਨਹੀਂ ਪੈਂਦੇ।
ਅੱਛਾ ਅੱਛਾ, ਇਹ ਪੈ ਜਾਂਦੇ, ਲੰਗੂਰ ਨਹੀਂ ਕਿ ਪੈਂਦੇ।
ਇੱਧਰ ਆ, ਇੱਧਰ ਆ।
ਭਾਜੀ ਨੇ ਗੁੱਡੀਆਂ ਨੂੰ ਚੱਕਿਆ।
ਜੀ ਕੋਈ ਮੋਮੋਸ ਦੀ, ਕੋਈ ਟਿੱਕੀ ਦੀ, ਲੋਕਲ ਮਤਲਬ।
ਇੱਧਰ ਇਧਰਲੀ ਸਾਈਡ।
ਇਹ ਸਾਰੀਆਂ ਹੀ ਸੀ ਇੱਥੇ, ਘੱਟੋ ਘੱਟ ਤੀਹ ਪੈਂਤੀ ਦੁਕਾਨਾਂ ਸੀਗੀਆਂ ਇੱਧਰ।
ਅੱਛਾ ਅੱਛਾ।
ਤੇ ਇਹ ਸਾਰੀਆਂ ਆਰਮੀ ਨੇ ਚੁਕਵਾਤੀਆਂ।
ਅੱਛਾ, ਆਰਮੀ ਨੇ ਚਕਵਾਤੀਆਂ ਨੇ ਸਾਰੀਆਂ। ਇਹ ਕੈਂਟ ਏਰੀਆ ਨਾ ਤੁਸੀਂ ਦੱਸਣ ਦੇ ਤਾਂ ਕਰਕੇ ਹਨਾ।
ਕੈਂਟ ਜੀ, ਕੈਂਟ ਜੀ। ਇਹ ਤੇ ਦਸ ਸਾਲ ਰਹੀਆਂ ਦੁਕਾਨਾਂ ਘੱਟੋ ਘੱਟ।
ਅੱਛਾ, ਦਸ ਸਾਲ ਦੁਕਾਨਾਂ ਰਹੀਆਂ ਨੇ।
ਇਹ ਸਾਰੀਆਂ ਦੇਖੋ ਦੁਕਾਨਾਂ ਸੀਗੀਆਂ, ਇਹ ਸਾਰੀਆਂ ਢਾਹ ਤੀਆਂ ਆਰਮੀ ਨੇ।
ਅੱਛਾ, ਤੇ ਇਹ ਉਹਨਾਂ ਨੂੰ ਮਤਲਬ ਕੁਝ ਕੁਝ ਨਾ ਕੁਝ ਪੈਸੇ ਵਗੈਰਾ ਤਾਂ ਮਿਲੇ ਹੀ ਹੋਣਗੇ, ਮੁਆਵਜ਼ਾ ਕਿ ਕੀ ਕਹਿੰਦੇ ਆ?
ਨਹੀਂ, ਮੁਆਵਜ਼ਾ ਕੀ, ਨਜਾਇਜ਼ ਕਬਜ਼ਾ ਕੀਤਾ ਸੀਗਾ।
ਅੱਛਾ, ਨਜਾਇਜ਼ ਕਬਜ਼ਾ ਕੀਤਾ ਸੀਗਾ।
ਨਜਾਇਜ਼ ਹੀ ਕਬਜ਼ਾ ਕੀਤਾ, ਇੱਥੇ ਬਣਾਈਆਂ ਸੀਗੀਆਂ ਕਿਸੇ ਦੀ ਪਰਮਿਸ਼ਨ ਤੋਂ ਬਿਨਾਂ ਹੀ।
ਅੱਛਾ, ਪਰਮਿਸ਼ਨ ਤਾਂ ਬਣਾ, ਠੀਕ ਹੈ, ਉਹਨਾਂ ਚਕਵਾਤੀਆਂ ਫਿਰ ਕੇ, ਠੀਕ ਹੈ।
ਪਹਿਲਾਂ ਇੱਥੇ ਨਾ ਥੀਏਟਰ ਵੀ ਸੀਗਾ ਆਰਮੀ ਦਾ। ਉਹ ਸਾਡੇ ਭਈਆ ਸੀਗੇ ਕਰਨਲ, ਉਹਨਾਂ ਦਾ ਨਾਂ ਲੈ ਕੇ ਉੱਥੇ ਬੜੀਆਂ ਫਿਲਮਾਂ ਦੇਖੀਆਂ ਫ੍ਰੀ ਚ।
ਅੱਛਾ ਅੱਛਾ। ਹਾਂ ਹਾਂ ਹਾਂ। ਅੱਛਾ ਅੱਛਾ।
ਥੀਏਟਰ 'ਚ ਅਸੀਂ ਚਾਰ ਪੰਜ ਜਣੇ ਹੁੰਦੇ ਸੀ।
ਅੱਛਾ।
ਬੜੀ ਬੜਾ ਇੰਜੋਏ ਕੀਤਾ, ਖਾਣਾ ਘਰੋਂ ਬਣਾ ਕੇ ਲਿਆਉਣਾ।
ਅੱਛਾ।
ਆਰਮੀ ਵਾਲਿਆਂ ਦਾ ਥੀਏਟਰ ਆ, ਅਜੇ ਵੀ ਆ।
ਅੱਛਾ ਅੱਛਾ, ਠੀਕ।
ਹੁਣ ਟਾਈਮ ਹੀ ਨਹੀਂ ਲੱਗਦਾ, ਹੁਣ ਦਿਲ ਹੀ ਨਹੀਂ ਕਰਦਾ ਇੱਥੇ ਹੁਣ ਮੂਵੀ ਦੇਖਣ ਨੂੰ।
ਅੱਛਾ ਅੱਛਾ, ਫ੍ਰੀ ਦੇ ਵਿੱਚ ਫਿਰ ਚੰਗਾ ਇੰਜੋਏ ਕੀਤਾ ਕਿ।
ਚਾਰ ਵਜੇ ਲੱਗਦੀ ਮੂਵੀ ਦੇਖਣੀ ਤੇ ਫਿਰ ਕਰਾਂ ਗੱਲ।
ਆ ਯਾਰ ਬੜਾ ਪੁਰਾਣਾ ਸਿਸਟਮ ਆ ਨਾ ਆ।
ਮੈਂ ਚਾਰ ਵਜੇ ਤੱਕ ਸ਼ਾਮੀ ਚਾਰ।
ਮੈਂ ਕਿਹਾ ਚੰਗਾ ਪੁਰਾਣਾ ਯਾਰ ਘਰ ਆ। ਇਹ ਘਰ ਆ ਕੀ ਚੀਜ਼ ਆ?
ਭਾਈ ਇਹ ਦੁਕਾਨ ਇਹ ਦੁਕਾਨ ਦੀ ਹਿਸਟਰੀ ਦੱਸਾਂ ਤੁਹਾਨੂੰ ਮੈਂ।
ਹਾਂਜੀ ਹਾਂਜੀ।
ਪਹਿਲਾਂ ਵੀਡੀਓ ਬਣਾਓ, ਅੱਗੇ ਲੱਗਦਾ।
ਅੱਛਾ ਅੱਛਾ ਅੱਛਾ, ਠੀਕ ਹੈ। ਅੱਛਾ, ਇਹ ਸਟੈਚੂ ਹੈਗਾ ਧਿਆਨ ਚੰਦ ਜੀ ਦਾ।
ਧਿਆਨ ਧਿਆਨ ਧਿਆਨ, ਇਹ ਕੱਛੇ 'ਚ ਹੀ ਰਹਿੰਦੇ ਨੇ, ਚਾਹੇ ਬਰਫ਼ ਪਵੇ, ਚਾਹੇ ਮੀਂਹ ਪਵੇ, ਚਾਹੇ ਹਨੇਰੀ ਆਵੇ, ਇਹ ਕੱਛੇ 'ਚ ਹੀ ਰਹਿਣਾ ਬੰਦਾ।
ਅੱਛਾ ਅੱਛਾ, ਚ- ਚਾਹੇ ਮੀਂਹ ਪਏ, ਚਾਹੇ ਜੋ ਮਰਜ਼ੀ ਹੋਵੇ, ਕੱਛੇ 'ਚ ਰਹਿਣਾ। ਅੱਛਾ ਅੱਛਾ, ਠੀਕ ਆ।
ਨਹੀਂ ਨਹੀਂ, ਕੋਈ ਨਹੀਂ।
ਇੱਧਰ ਇਹ ਵਾਈਫਾਈ ਦੀ ਤਾਰ ਪਾ ਰਹੇ ਨੇ ਬਾਈ ਹੁਣੀ।
ਇਹ ਇੱਥੇ ਮੈਂ ਪਾਰਸਲ ਕੰਪਨੀ 'ਚ ਕੰਮ ਕਰਦਾ, ਇੱਥੇ ਬੈਗ ਰੱਖਦੇ ਨੇ, ਇੱਥੋਂ ਸਾਰਾ ਕਰਨਾ ਆਰਮੀ ਦੇ।
ਅੱਛਾ ਅੱਛਾ, ਇਹ ਸਾਰੀ ਮਾਰਕੀਟ ਏਰੀਆ ਜਿਹੜਾ ਤੁਸੀਂ ਘੁਮਾਉਣ ਡਿਆ ਨੂੰ?
ਹਾਂਜੀ, ਅੱਗੇ ਮਾਰਕੀਟ ਸਟਾਰਟ।
ਅੱਛਾ, ਅੱਗੇ ਮਾਰਕੀਟ ਜਿਹੜੀ ਉਹ ਸਟਾਰਟ ਆ।
ਹਾਂਜੀ, ਬਾਕੀ ਸਨਸਨ ਪੁਆਇੰਟ ਆ, ਮੌਂਕੀ ਪੁਆਇੰਟ ਆ।
ਅੱਛਾ ਅੱਛਾ।
ਹੁਣ ਉੱਥੇ ਇਸ ਟਾਈਮ ਐਂਟਰੀ ਨਹੀਂ ਆ, ਕਿਉਂਕਿ ਉਹ ਜੰਗਲ ਦਾ ਏਰੀਆ ਭਾਜੀ, ਉੱਥੇ ਜਾਨਵਰ ਵਗੈਰਾ ਵੀ ਨੇ।
ਅੱਛਾ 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 ਅੱਛਾ, ਠੀਕ ਹੈ। ਹਾਂ ਹਾਂ ਹਾਂ, ਬਿਲਕੁਲ ਨ- ਬਿਲਕੁਲ ਬਿਲਕੁਲ ਸਹੀ ਸਹੀ। ਤੇ ਚੜ੍ਹਾਈ ਦੱਸ ਹੁਣ। ਹਾਂ, ਤੂੰ ਦੱਸ, ਕਹਿੰਦੇ ਚੜ੍ਹਾਈ ਇਦਾਂ ਚੜ੍ਹਨੀ, ਦੱਸ।
ਨਹੀਂ, ਜੇ ਉਤਰਾਈ ਕਰਕੇ ਵੀ ਆਉਣਾ ਨਾ, ਮਸ਼ੋਬਰਾ ਉੱਤਰ ਜੋ।
ਇਹ ਤੇ ਇਹ ਕਿਹੜਾ ਬੜੀ ਜ਼ਿਆਦਾ
ਮਸ਼ੋਬਰਾ। ਮਸ਼ੋਬਰਾ ਇਹ ਸੀ ਨਾ, ਇਨਕੋ ਲੈ ਕੇ ਮਸ਼ੋਬਰਾ ਚਲੇ, ਵਹਾਂ ਸੇ ਵਿਊ ਦੇਖਿਓ ਕਿਤਨਾ ਅੱਛਾ ਲੱਗਦਾ।
ਹਾਂ, ਤੇ ਚੜ੍ਹਾਈ ਹੁਣ ਦੱਸ ਗਵਾਂਢੀਆਂ ਚੜ੍ਹਨੀ।
ਥੋੜਾ ਜਿਹਾ ਅੱਗੇ ਵਾਕ ਕਰਕੇ ਚੱਲਦੇ।
ਭਾਜੀ ਅਗਰ ਚੜ੍ਹਾਈ ਚੜ੍ਹ ਸਕਦੇ ਨਾ ਤਾਂ ਮੈਂ ਵੀ ਐਸੀ ਜਗ੍ਹਾ ਲੈ ਗਿਆ ਨਾ, ਮੈਂ ਚੰਡੀਗੜ੍ਹ ਵੀ ਦੇਖੀ।
ਅੱਛਾ, ਠੀਕ ਹੈ।
Heritage market,
ਲਓ ਜੀ, ਮਾਰਕੀਟ ਦੇ ਵਿੱਚ ਆਪਾਂ ਆ ਗਏ ਆ।
heritage market
ਧਿਆਨ ਨਾਲ ਇਧਰੋਂ ਮੇਰੇ ਵੱਲ ਵੇਖ ਨਾ, ਇਹ ਸੰਗਲ ਜਿਹਾ ਬੱਧਾ ਜੇ, ਉਦੋਂ ਪਤਾ ਲੱਗਣਾ ਇਹ ਬਾਜੀ ਬਾਜੀ।
ਇੱਧਰ ਦੀ।
ਮਾਰਕੀਟ ਬੜੀ ਪਿਆਰੀ ਆ ਹਨਾ। ਇਧਰ ਨੂੰ ਭਾਜੀ ਵਾਪਸ ਆਉਣਾ ਮੁੜ ਕੇ ਆਪਾਂ?
ਹਾਂਜੀ।
ਅੱਛਾ ਅੱਛਾ ਅੱਛਾ, ਆਉਂਦਿਆਂ ਨੂੰ ਦੁਕਾਨਾਂ ਤਾਂ ਨਾ ਬੰਦ ਹੋਣਗੀਆਂ?
ਨਾ ਨਾ,
ਅੱਛਾ ਅੱਛਾ, ਬੜੀ ਵਧੀਆ ਯਾਰ ਮਾਰਕੀਟ ਆ ਹਨਾ, ਮਾਰਕੀਟ ਬੜੀ ਪਿਆਰੀ ਹੈ।
ਠੀਕ ਹੈ, ਠੀਕ ਹੈ ਦੋਸਤ।
ਇਹ ਗੱਲ ਵੈਸੇ ਹੈਗੀ ਹੈ, ਮਾਰਕੀਟ ਵੈਸੇ ਵੇਖਣੀ ਵਾਲੀ ਹੈ ਨਾ ਦੀਦੀ? ਹੈਂ, ਮਾਰਕੀਟ ਮੈਂ ਵੇਖਣੀ ਵਾਲੀ ਹੈ ਹਨਾ। ਕੀ ਬਾਤ ਆ, ਬੜੀ ਪਿਆਰੀ ਹੈ। ਸੰਦੀਪ, ਮੈਂ ਮਾਰਕੀਟ ਵੀ ਕਿੰਨੀ ਪਿਆਰੀ ਹੈ ਹਨਾ।
ਭਾਜੀ ਇੱਥੇ ਤੁਹਾਨੂੰ ਨਾ ਯੂਨੀਕ ਤੋਂ ਯੂਨੀਕ ਚੀਜ਼ਾਂ ਮਿਲਣਗੀਆਂ।
ਅੱਛਾ ਅੱਛਾ।
ਲੱਕੜੀ ਦਾ ਸਮਾਨ ਮਿਲੂਗਾ, ਲੱਕੜੀ ਦਾ ਕੈਸਰੋਲ ਮਿਲ ਜੂਗਾ, ਰੋਟੀ ਰੱਖਣ ਵਾਲਾ, ਸਾਰਾ ਕੁਝ ਲੱਕੜੀ ਦਾ ਮਿਲ ਜੂਗਾ ਤੁਹਾਨੂੰ, ਜੋ ਤੁਸੀਂ ਕਹੋਗੇ।
ਅੱਛਾ ਅੱਛਾ। ਹੂੰ ਹੂੰ ਹੂੰ। ਅੱਛਾ ਅੱਛਾ, ਆਹ ਸੋਕਸ ਵਗੈਰਾ ਦੇ ਅੰਦਰ ਹੀ ਫਰ ਲੱਗੀ ਹੋਈ ਹੈ ਹਨਾ ਸਾਰੀ ਅੰਦਰ। ਹਾਂ, ਫਰ ਲੱਗੀ ਹੈ ਯਾਰ, ਟੋਟਲੀ ਸੋਕਸ 'ਚ ਫਰ ਲੱਗੀ ਹੈ।
ਚੀਜ਼ ਤਾਂ ਇੱਥੇ ਵਧੀਆ, ਪਰ ਟੂਰਿਸਟ ਪਲੇਸ ਕਰਕੇ ਥੋੜੀ ਮਹਿੰਗੀ ਆ।
ਹੂੰ, ਮਹਿੰਗੀ ਮਹਿੰਗੀ, ਹਾਂ ਸਹੀ ਹੈ ਸਹੀ ਹੈ, ਠੀਕ ਹੈ। ਹਾਂ, ਹਰਗੁਣ ਵਾਸਤੇ ਮੈਂ ਅੱਗੇ ਵੇਖਣਾ ਫਰ ਵਾਲੀਆਂ ਨੇ, ਠੀਕ ਆ।
ਹਰਗੁਣ ਨੇ ਚੱਕਿਆ ਹੋਇਆ ਵਾ ਦੀਦੀ ਹੁਣਾਂ ਨੇ। ਲੈ ਵੀ ਪੈਰਟ ਹੈਂ। ਵੈਸੇ ਆ ਇਹ ਇਹਦੇ ਅੰਦਰ ਫਰ ਫੁਰ ਚੰਗੀ ਲੱਗੀ ਜੁੱਤੀਆਂ ਦੇ ਅੰਦਰ ਹਨਾ। ਮਾਰਕੀਟ ਵੈਸੇ ਇਹ ਗੱਲ ਹੈ ਵੀ ਬੜੀ ਘੈਂਟ ਬਣਾਈ ਹੋਈ ਹੈ। ਵੈਸੇ ਨੀਚੇ ਆ ਪੱਥਰ ਜਿਹੇ ਲਾਏ ਕੱਟ ਕੱਟ ਕੇ ਹਨਾ।
ਹੂੰ ਪੱਥਰ ਭਾਜੀ ਇਹ ਸਭ ਤੋਂ ਮਹਿੰਗਾ ਸੁਣੋ, ਇੱਕ ਪੀਸ ਪੈਂਦਾ
ਹਨਾ। ਹੂੰ ਆ ਵੀਹ ਰੁਪਏ ਦਾ ਇੱਕ ਪੀਸ ਆ ਪੱਥਰ ਦਾ।
ਕੱਟ ਸਟੋਨ ਹੈ ਇਹਨੂੰ ਕਹਿੰਦੇ।
ਵਾਹ, ਵੀਹ ਰੁਪਏ ਦਾ ਇੱਕ ਤੇ ਗਲੀ 'ਚ ਕਿੰਨੇ ਲੱਗੇ ਹੋਣਗੇ, ਤੁਸੀਂ ਹੁਣ ਗਣੀ ਜਾਓ।
ਤੁਸੀਂ ਹਿਸਾਬ ਲਾ ਲਓ, ਅਸੀਂ ਡੰਗਾ ਲਾਇਆ ਸਾਰੇ ਉਹੀ ਲਾਏ ਵੀਹ ਰੁਪਏ ਦੇ ਪੀਸ ਨਾਲ ਦਸ ਹਜ਼ਾਰ ਦਾ ਟਰੱਕ ਹੁੰਦਾ ਸੀ ਤੇ ਇਹ ਇੰਨਾ ਕੁ ਏਰੀਆ ਨਿਕਲਦਾ ਸੀ।
ਅੱਛਾ ਅੱਛਾ, ਵਾਹ। ਆਜੋ ਆਜੋ, ਆਉਂਦੇ ਹੋਏ ਦੁਕਾਨਾਂ ਹੀ ਖੁੱਲੀਆਂ ਹੀ ਹੋਣੀਆਂ। ਆਜੋ ਆਜੋ। ਬੀਬੀ ਨੇ ਕਿਤੇ ਕੱਢਣਾ ਬੜਾ ਔਖਾ ਈ।
ਇਹ ਮਤਲਬ ਪੰਜਾਹ ਹਜ਼ਾਰ ਦਾ ਤਾਂ ਪੱਥਰ ਹੀ ਲੱਗ ਗਿਆ, ਪੰਜਾਹ ਸੱਠ ਹਜ਼ਾਰ ਦਾ।
ਹੋਰ ਕੀ। ਹਮ। ਇਹ ਕੀ ਡੋਗੀ? ਡੋਗੀ ਦੇਖਣ ਦੀ, ਡੋਗੀ ਦੀ ਦੇਖਣ ਨੀਚੇ। ਹਾਂ, ਮੋਮੋਸਾਂ ਦਾ ਡੂੰਘਾ ਜਿਹਾ ਚੰਗਾ ਤਕੜਾ ਰੱਖਿਆ ਏ।
ਸੁਣੋ, ਇੱਥੋਂ ਦਾ ਬਨ ਸਮੋਸਾ ਬਹੁਤ ਫੇਮਸ ਆ।
ਹਾਂਜੀ ਹਾਂਜੀ। ਅੱਛਾ, ਬੰਦ ਸਮੋਸਾ।
ਹਾਂ, ਜਿੱਦਾਂ ਬਰਗਰ ਹੁੰਦਾ ਨਾ ਆਪਣੀ ਟਿੱਕੀ ਬਣਦੇ ਤੇ ਉਹਦੇ ਵਿੱਚ ਸਮੋਸਾ ਪਾਉਂਦੇ, ਸਭ ਤੋਂ ਪੁਰਾਣੀ।
ਹਾਂ ਹਾਂ ਹਾਂ।
ਬਾਈ ਜੀ ਨਮਸਕਾਰ।
ਅੱਛਾ ਅੱਛਾ ਅੱਛਾ
ਠੀਕ ਹੋ? ਬੜੀਆ ਕਿਰਪਾ। ਆਜੋ ਬੈਠੋ। ਆਤੇ ਕੋਈ ਨਹੀਂ, ਇਹ ਬੰਦਾ ਪਤਾ ਨਹੀਂ ਜਦੋਂ ਕਹਿੰਦਾ ਆਜੋ ਬੈਠੋ ਉਦੋਂ ਮੈਂ ਬਿਮਾਰ ਹੋ ਜਾਣਾ।
ਅੱਛਾ ਅੱਛਾ ਅੱਛਾ, ਡਾਕਟਰ ਹੈ।
ਉਹ ਦੇਖੋ ਬੰਦਰ ਵੀ ਬੈ- ਬੈਠਾ ਹੈ ਉੱਪਰ।
ਹਾਂਜੀ ਮੰਕੀ ਸਾਹਿਬ, क्या कर रहे हो? क्या हाल है आपका? ठीक हो?
ਇਹ ਸਾਰੀ
ਮਾਰਕੀਟ ਬੜੀ ਕਵਰ ਜੀ ਕੀਤੀ ਹੈ ਨਾ, ਇਧਰੋਂ ਆ ਕਦਮ ਕੰਧ ਜੀ ਹੋਈ ਹੈ ਹਿਸਾਬ ਦੀ ਹਨਾ।
ਇਹ ਪੁਰਾਣਾ ਪੁਰਾਣੇ ਟਾਈਮ ਦੀ ਆ ਸਾਰੀ, ਉਦੋਂ ਦੇ ਅੰਗਰੇਜ਼ਾਂ ਦੇ ਟਾਈਮ ਦੀਆਂ ਦੁਕਾਨਾਂ ਸਾਰੀਆਂ,
ਹਨਾ, ਸਾਰੇ ਪੁਰਾਣੇ ਟਾਈਮ ਦੇ, ਅੰਗਰੇਜ਼ਾਂ ਦੇ ਟਾਈਮ ਦੀਆਂ ਇਹ ਵੀ ਦੁਕਾਨਾਂ ਹਨਾ, ਜਿੰਨੀ ਮਾਰਕੀਟ ਸਾਰੀ। ਠੀਕ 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 ਆ।
ਕੋਈ ਬਦਲਾਅ ਨਹੀਂ ਹੋਇਆ ਇੱਥੇ। ਘਰ ਵੀ ਤੁਸੀਂ ਦੇਖੋਗੇ ਨਾ ਅੱਗੇ, ਘਰ ਵੀ ਉਹਨਾਂ ਦੇ ਟਾਈਮ ਦੇ ਆ।
ਅੱਛਾ ਅੱਛਾ, ਘਰ ਵੀ ਉਹਨਾਂ ਦੇ ਟਾਈਮ ਦੇ ਹੀ ਆ। ਠੀਕ ਆ। ਉਹ ਸੰਦੀਪ ਕਿੱਦਾਂ ਆਉਂਦੀ ਮਜੇ ਮਜੇ।
ਲਟਾ ਦੀ ਇੱਥੋਂ ਮੈਨੂਫੈਕਚਰ
ਆਪਾਂ ਠਾਹ ਨੂੰ ਹੀ ਆਈ ਜਾਂਦੇ ਹਨਾ। ਹਾਂ
ਔਰ ਔਰ ਇੱਥੇ ਕਿਤੇ ਰੁਦਰ
ਹਾਂ, ਛੋਟੀਆਂ ਦੁਕਾਨ ਕਿੱਥੇ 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 ਮੰਕੀ? ਆਓ ਆਓ, ਉਹ ਕਿੱਦਾਂ ਬੈਠੇ ਆ, ਕਿੱਦਾਂ ਰੌਲਾ ਪਾਉਣ ਡੇ। ਉਹ ਵੇਖ ਵੇਖ, ਕਿੱਧਰ ਗਿਆ ਕਿੱਧਰ ਗਿਆ? ਉਹ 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 ਦੋਵੇਂ ਜਣੇ, ਉਹ ਉਹ ਤੇਰੀ ਉਹ ਉਹ ਆਪਣੇ ਬੱਚੇ ਨੂੰ ਲੈ ਕੇ ਤਾਂ ਚਲ ਗਏ।
ਹੈ ਨਾ।
ਅੱਛਾ ਅੱਛਾ, ਇੱਥੇ ਉਹ ਹਰ ਇੱਕ ਚੀਜ਼ ਮਿਲਦੀ ਆ।
ਹਾਂਜੀ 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 ਅੰਕਲ ਜੀ, ਵੇਖੋ ਫੇਮਸ ਹੋ ਜਾਓਗੇ, ਤੁਹਾਨੂੰ ਵੀਹ ਹਜ਼ਾਰ ਬੰਦਾ ਦੇਖੂਗਾ।
ਆਹ ਕੀ ਚੀਜ਼ ਆ? ਆਹ ਕੀ ਚੀਜ਼? ਨ- ਨਹੀਂ, ਇਹ ਆਹ ਕੀ ਚੀਜ਼ ਆ ਅੰਕਲ?
अच्छा, ये ਦੱਸੋ ਕੀ ਹੈ?
ਇਹ ਬਣਾ ਇਹ ਬਨਕਸ਼ਾ ਟਾਈਪ ਨਹੀਂ ਹੈ
ਨ- ਨਹੀਂ, ਇਹ ਕੀ ਚੀਜ਼ ਹੈ?
ਦੱਸੋ, अंदाजा लगाओ। ब्रह्मी।
ਅੱਛਾ, ਇਹ ਕਿਹੜੇ ਕੰਮ ਆਉਂਦੀ?
ਬ੍ਰਹਮੀ, ਬ੍ਰਹਮੀ ਦਾ ਜੂਸ ਨਹੀਂ ਆਉਂਦਾ?
ये दिमाग तेज करने के लिए होती है।
ਬ੍ਰਹਮੀ ਦਾ ਬਹੁਤ ਕੁਛ ਆਉਂਦਾ।
ਅੱਛਾ ਅੱਛਾ ਅੱਛਾ, ਠੀਕ ਆ।
ਬਰਮੀ ਯਾਰ, ਉਹ ਜਿਹੜਾ ਆਪਣੇ ਵਿਆਹਾਂ ਚ ਜੂਸ ਨਹੀਂ ਹੁੰਦਾ ਪਿੰਕ ਜਾਂ ਪਿੰਕ
ਕਾਗਚੀ ਹੈ, ਕਾਗਚੀ ਹੈ ਇਹ,
ਅੱਛਾ
ਜਾਂ ਉਹ ਹਰਾ ਜਾ ਹਰਾ ਜਾ
ਕਾਗਚੀ ਨਹੀਂ ਅੰਕਲ ਜੀ?
ਅੱਛਾ, ਕਾ- ਕਾਗਜ਼ੀ ਅਖਰੋਟ ਜਿਹੜੇ ਹੁੰਦੇ ਆ, ਇਹ ਉਹ ਆ ਹਨਾ। ਅੱਛਾ ਅੱਛਾ,
हाँ, वैसे तो ब्रह्मी जड़ी है ना,
ਗੱਚਕ ਗੁੜ ਦੀ ਮਲੱਠੀ,
ਠੀਕ ਠੀਕ ਠੀਕ। ਤੇ ਆ ਆ ਆਹ ਵਾਲੀ ਆਹ ਵਾਲੀ ਚੀਜ਼?
ये अर्जुन ਦੀ ਛਾਲ,
ਅਰਜਨ, ਠੀਕ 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 ਆ।
ਉਹ ਅੰਜੀਰ,
ਉਹ ਅੰਜੀਰ ਆ, ਠੀਕ ਆ।
ਉਹ ਮੇਥੀ ਆ, ਬਨਕਸ਼ਾ ਸ਼ਾ ਉਹ ਬਨਕਸ਼ਾ,
ਬਨਕਸ਼ਾ,
ਅੱਛਾ, ਉਹ ਬਨਸਕਾ ਵਾ।
ਬਨਕਸ਼ਾ, ਬਨਕਸ਼ਾ।
ਅੱਛਾ ਅੱਛਾ, ਉਹ ਗਲਾ ਗੁਲਾ ਜਿੰਨਾ ਖਰਾਬ ਹੋਏ ਉਹਦੇ ਕੰਮ
ਉਹ ਆਪਣੇ ਉਧਰ ਦੀ ਅੰਮ੍ਰਿਤਸਰੀ ਬੜੀ।
हाँ हाँ, बनक्शा जिनको खांसी जुकाम नजला हो, पुराने से पुरानी रेशा ਰਹਿੰਦਾ ਹੋ, ਇਹ ਸਾਡਾ ਬਰਕਸ਼ਾ ਹੀ ਠੀਕ ਕਰੂਗਾ।
ਆਉਂਦਾ ਨਾ ਉਹ ਵਾਲਾ। ਹਾਂ ਹਾਂ ਹਾਂ। ਅੱਛਾ ਅੱਛਾ, ਠੀਕ ਕਰ ਦੂਗਾ।
ਜਦੋਂ ਵੀ ਆਓ Kasauli ਤੇ ਅੰਕਲ ਜੀ ਕੋਲ ਜ਼ਰੂਰ ਆਓ, ਡਿਸਕਾਊਂਟ ਦਿੰਦੇ ਆ ਸਪੈਸ਼ਲ। ਇਹ ਓਲਡ ਓਲਡ ਟਾਊਨ
ਅੱਛਾ, Markit ਦੇ ਵਿੱਚ।
अखरोट का क्या क्या रेट है यहाँ?
ਕੈਫੇ ਦੇ ਕੋਲ ਹੀ ਆ।
ਓਕੇ ਓਕੇ ਓਕੇ, ਠੀਕ ਹੈ।
ये ले गए थे, जो ये ले गए थे
हाँ,
ਦੋ ਸੌ ਉਹ
दो सौ रुपए हाँ ਵੀ।
ना, ये लेके थे साढ़े तीन सौ रुपये दिए थे हमको,
ਨਹੀਂ ਨਹੀਂ, ਕਿੰਨੇ ਕਾ?
ਹੈਂ, ਤਿੰਨ ਸੌ
तीन सौ।
ਹਾਂ ਹਾਂ, ਨਹੀਂ, ਹਾਂ, ਉਹ ਨਹੀਂ ਸਹੀ ਹੈ, ਇੰਨੇ ਇੰਨੇ ਉਹ ਉਹ ਕਸ਼ਮੀਰ ਵੀ ਮੈਂ ਲਿਆਉਂਦਾ ਨਾ ਮੈਨੂੰ।
ਆਪਣੇ ਪਤਾ ਨਹੀਂ ਕਿੰਨੇ ਯਾਰ। ਇੱਥੇ ਡਰਾਈ ਫਰੂਟ ਸਸਤਾ ਵਾ ਇੱਥੇ।
ਤਿੰਨ ਸੌ।
ਤੇ ਆ ਆ ਆਹ ਵਾਲੀ ਆਹ ਵਾਲੀ ਲੱਕੜ ਜੀ, ਆਹ ਜਿਹੜੀ ਇਹ ਕੀ ਚੀਜ਼ ਆ?
ये अम्बा हल्दी है बाजी, अम्बा हल्दी, अम्बा हल्दी।
ਹਾਂਜੀ, ਅੰਬਾ ਹਲਦੀ।
ਇਹ ਦੇਖੋ, ਰਾਜਮਾ ਵੀ ਆਪਣੇ ਇੱਕ ਵੈਰਾਈਟੀ ਦੇ।
ਅੱਛਾ, ਇਹ ਇਹ ਕਾਹਦੇ ਵਾਸਤੇ ਕੰਮ ਆਉਂਦੀ ਆ?
एक दर्दा ले।
ਦਰਦਾਂ ਵਾਸਤੇ। ਅੱਛਾ ਅੱਛਾ ਅੱਛਾ, ਠੀਕ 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 ਹੈ।
ਆਪਣੇ ਇੱਥੇ ਰਾਜਮਾ ਇੱਕ ਤਰ੍ਹਾਂ ਦੇ ਹੁੰਦੇ ਸੀ, ਤਿੰਨ ਤਰ੍ਹਾਂ ਦੇ ਦੇਖੋ।
ਹਮ, ਦੋ ਤਰ੍ਹਾਂ ਦੇ ਤੇ ਵੈਸੇ ਮੈਂ ਵੇਖੇ, ਚਿੱਟੇ ਤੇ ਇੱਕ ਲਾਲ ਆ ਆ ਤੇ ਹਨਾ।
ਆਹ ਜਿਹੜੇ ਬੜੇ ਜਿਹੜੇ ਰਾਜਮਾ ਬਣਦਾ ਜਿਹੜਾ
ਅੱਛਾ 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 ਅੱਛਾ।
के बाद दो तीन और आएंगे, एक बालड़ी आएगी और एक बटन राजमा।
ਹੂੰ।
ਲੋਕਲ ਹੁੰਦੇ ਨੇ।
ਉਹ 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 ਕਾਹਦੇ ਵਾਸਤੇ ਲੱਕੜ ਜੀ ਉਹ ਜਿਹੜੀ
वो दांत दांत दाता ने तेज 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 फल दी।
ਆ ਦਾਤਣ ਆ, ਕਾਹਦੀ? ਸੁਖਚੈਨ ਦੀ ਕਾਹਦੀ? ਹੂੰ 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 ਠੀਕ ਆ ਜੀ।
ਚਲਿਏ ਅੱਗੇ ਆ ਜਾਓ। ਇਹ ਦੇਖੋ, ਦੁਕਾਨਾਂ ਬੰਦ ਹੋਣੀਆਂ ਸਟਾਰਟ ਹੋ
ਜ਼ਿਆਦੀ ਹੈ।
ਅੱਛਾ, ਆ ਵੀ ਦੁਕਾਨ ਬੜੀ ਪੁਰਾਣੀ ਆ।
ਇੱਥੇ ਬੈੱਡ ਕਵਰ ਵਗੈਰਾ, ਬੈੱਡ ਸ਼ੀਟਾਂ ਵਗੈਰਾ।
ਹੋਲਸੇਲ।
ਬੜਾ ਮਹਿੰਗਾ ਲੱਗਿਆ, ਬੜਾ ਮਹਿੰਗਾ।
ਹੈਂ, ਮਹਿੰਗਾ ਨਹੀਂ ਆ ਉਹ, ਹਾਂ ਹਾਂ ਹੈ ਤੇ ਮਹਿੰਗਾ, ਪਰ ਚੀਜ਼ ਦੀ ਕੁਆਲਿਟੀ ਵੀ ਆ
ਹਾਂ ਹਾਂ
ਉਹ ਫਿਰ ਭਾਜੀ ਇਹਨਾਂ ਨੇ ਇੱਧਰ ਦੇ ਹਿਸਾਬ ਨਾਲ ਬਣਾਈਆਂ ਨੇ, ਹੈਵੀ ਚ ਬਣਾਈਆਂ ਨੇ।
ਭਾਈ। ਬ੍ਰਾਂਡਡ ਇੱਥੇ ਨਾ ਪਤਾ ਕੀ ਗੱਲ, ਜ਼ਿਆਦਾਤਰ ਟੂਰਿਸਟ ਆਉਂਦੇ ਸੀ ਪਹਿਲਾਂ ਅੰਗਰੇਜ਼, ਤੇ ਉਹਨਾਂ ਕਰਕੇ ਇਹ ਬ੍ਰਾਂਡਡ ਚੀਜ਼ਾਂ ਖਰੀਦਦੇ ਸੀ, ਉਹ ਵਧੀਆ ਚੀਜ਼ਾਂ।
ਹੂੰ ਹੂੰ ਇਹ ਵੀ ਸਹੀ ਆ।
ਬਾਕੀ ਇਹ ਇਹ ਬੰਦਾ ਇਹ ਜੁੱਤੀਆਂ ਆਪ ਬਣਾਉਂਦਾ।
ਅੱਛਾ, ਆਹ ਜੁੱਤੀਆਂ ਆਪ ਬਣਾਉਂਦੇ ਨੇ।
ਲੈ ਲਓ ਬਦਾਮ ਰੋਦਾ।
ਹੂੰ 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 ਹੂੰ, ਹੂੰ। ਅੱਛਾ, ਆਹ ਜੁੱਤੀਆਂ ਆਪ ਬਣਾਉਂਦੇ ਨੇ। ਹੂੰ ਹੂੰ, ਹੂੰ, ਹੂੰ। ਅੱਛਾ, ਆਹ ਚੀਜ਼ ਇਹ ਮੁੜ ਕੇ ਲਿਬੜ ਜਾਂਦੇ।
ਪਰ ਇਹ ਨਹੀਂ ਨਹੀਂ, ਇੱਥੇ ਉਹ ਚੱਲ ਜਾਣਾ ਪਾਣੀ।
ਹੂੰ।
ਹੈ।
ये है मैडम साढ़े तेरह सौ का।
ਇਧਰਲੇ ਏਰੀਏ ਦੇ ਵਿੱਚ ਇਹ ਆ ਵੀ ਡਰਾਈ ਫਰੂਟ ਜਿਹੜਾ ਉਹ ਸਸਤਾ ਆ। ਹੁਣ ਅਖਰੋਟ ਦੀ ਗੱਲ ਕੀਤੀ ਜਾਵੇ, ਉਹ ਤਿੰਨ ਸੌ ਰੁਪਈਏ, ਬਦਾਮ ਮਿਲ ਜਾਂਦੇ ਢਾਈ ਤਿੰਨ ਸੌ ਰੁਪਈਏ, ਚਾਰ ਸੌ ਰੁਪਈਏ, ਪੰਜ ਸੌ ਰੁਪਈਏ, ਇਦਾਂ ਵੱਖ ਵੱਖ ਰੇਟ ਆ ਉਹਨਾਂ ਦੇ। ਬਦਾਮਾਂ ਦੀ ਵੀ ਕੁਆਲਿਟੀ ਹੁੰਦੀ ਆ ਵੀ ਚਾਰ ਪੰਜ ਤਰ੍ਹਾਂ ਦੇ ਬਦਾਮ ਆਉਂਦੇ ਨੇ, ਇਦਾਂ ਆ। ਸੌਗੀ ਦੋ ਤਿੰਨ ਤਰ੍ਹਾਂ ਦੀ ਆਉਂਦੀ ਆ। ਬਸ ਇੱਧਰ ਕੀ ਹੁਣ ਨੀਚੇ ਭਾਜੀ?
ਇਹ ਪੋਸਟ ਆਫਿਸ ਆ, ਇਹ ਵੀ ਪੁਰਾਣੇ ਟਾਈਮ ਦਾ, ਇਹ ਵੀ ਘੱਟੋ ਘੱਟ ਦੋ ਸੌ ਸਾਲ ਹੋ ਗਏ ਬਣੇ ਨੂੰ ਘੱਟੋ ਘੱਟ।
ਅੱਛਾ, ਆ ਵੀ।
ਇਹ ਬੀਐਸਐਨਐਲ ਆਫਿਸ, ਇਹ ਅੰਗਰੇਜ਼ਾਂ ਦੇ ਟਾਈਮ ਦਾ ਵਾ।
ਅੱਛਾ, ਇਹਨੂੰ ਇਹਨੂੰ ਦੋ ਸੌ ਸਾਲ ਹੋ ਗਏ ਆ।
ਇੱਦਾਂ ਛੇੜਿਆ ਨਹੀਂ, ਬਸ ਚਾਦਰਾਂ ਚੇਂਜ ਹੋਈਆਂ ਉੱਤੋਂ ਟੀਨਾਂ, ਬਾਕੀ ਬਿਲਡਿੰਗ ਕੋਈ ਨਹੀਂ।
ਹੂੰ ਹੂੰ ਹੂੰ, ਹੂੰ, ਠੀਕ ਆ। ਇਹ ਵੀ ਅੰਗਰੇਜ਼ਾਂ ਦੇ ਟਾਈਮ ਦਾ।
ਉਹ ਇਹ ਬੀਐਸਐਨਐਲ ਆਫਿਸ ਆ ਥੱਲੇ, ਉਹ ਆ ਥੋੜਾ ਥੱਲੇ ਚੱਲਦੇ ਆ।
ਆਹ ਚੰਗੀ ਨਵਾਣ ਆ ਹਨਾ ਇੱਥੇ, ਤਾਂ ਉੱਪਰ ਫੇਰ ਜਾਣਾ ਔਖਾ ਹੋਣਾ।
ਇਹ ਇਹ ਦੇਖੋ, ਇਹ ਤੁਹਾਨੂੰ ਮੈਂ ਦੱਸਦਾ।
ਨਹੀਂ, ਇਹ ਕੁਛ ਨਹੀਂ, ਆਪਾਂ ਚੱਲ ਜਾਣਾ ਵਾ, ਤੁਹਾਡਾ ਔਖਾ ਹੋਣਾ ਵਾ।
ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ। ਇਹ ਦੇਖੋ ਬਿਲਡਿੰਗ ਹੈ ਭਾਜੀ।
ਅਹ ਮੈਂ ਚੱਕਾਂ। ਹਾਂ, ਬੜਾ ਕਹਿੰਦੀ ਪਹਾੜੀ ਇਲਾਕੇ ਜਾਣਾ ਘੁੰਮਣ, ਮਜੇ ਮਜੇ ਉਤਰਨ ਡਈ ਆ ਤਾਂ ਉੜਦੀ।
ਮੈਂ ਸਲਿੱਪ ਨਾ ਲੱਗ ਜੇ, ਪੈਰ ਨਾ ਫਿਸਲ ਜੇ। ਡਿੱਗਣ ਦਾ ਡਰ
ਹੂੰ ਹੂੰ, ਅੱਛਾ ਅੱਛਾ, ਨਹੀਂ ਨਹੀਂ, ਲੈ ਵੀ ਅਸੀਂ ਆਪਣੇ ਬਾਊ ਨੂੰ ਨਾਲ ਨਾਲ ਲੈ ਚੱਲਦੇ ਹਾਂ, ਹੁਣ ਡਿੱਗੂਗਾ ਨਾ ਬਾਊ।
ਜਾਂਦਾ, ਮੈਨੂੰ ਡਰ ਲੱਗਦਾ।
ਉਹ ਨਹੀਂ ਨਹੀਂ ਡਿੱਗਦੀ, ਡਿੱਗਾਂਗੇ ਤਾਂ ਦੋਵੇਂ ਡਿੱਗਾਂਗੇ, ਠੀਕ ਆ।
ਉਹ ਬੜੀ ਆ ਨਾ ਉਚਾਈ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਹੋ?
ਜਦੋਂ ਵੀ Kasauli ਆਉਂਦੇ ਨਾ, ਤੁਹਾਡੇ ਸਮੋਸੇ ਦੀ ਯਾਦ ਆਉਂਦੀ।
ਅੱਛਾ, ਇਹ ਇਹ ਭਾਜੀ ਹੁਣੀ ਆਪਾਂ ਨੂੰ ਲੈ ਕੇ ਆਏ ਨੇ, ਇਹ ਉਸ ਜਗ੍ਹਾ ਤੇ ਲੈ ਕੇ ਆਏ ਜਿੱਥੋਂ ਚੰਡੀਗੜ੍ਹ ਦਿਖਦਾ ਵਾ।
ਇਤਨੇ ਸੇ
ਵੇਖ ਲਓ ਚੰਡੀਗੜ੍ਹ ਇੱਥੋਂ ਕਿੰਨੇ ਕਿਲੋਮੀਟਰ ਦੂਰ ਆ, ਤੇ ਉਹ ਚੰਡੀਗੜ੍ਹ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ, ਪਰ ਲਾਈਟਾਂ ਬੜੀਆਂ ਆ ਵਿੱਚ ਵਿੱਚ ਤੁਹਾਨੂੰ ਲਾਈਟਾਂ ਫਿੱਕੀਆਂ ਫਿੱਕੀਆਂ ਮਹਿਸੂਸ ਹੋ ਰਹੀਆਂ ਹੋਣੀਆਂ ਵਾ ਲਾਈਟਾਂ। ਉਹ ਉਹ ਵਾਲਾ ਚੰਡੀਗੜ੍ਹ ਆ, ਜਿੱਦਾਂ ਉਹ ਲਾਈਟਾਂ ਤੁਹਾਨੂੰ ਦਿਖ ਰਹੀਆਂ ਨੇ ਫਿੱਕੀਆਂ ਫਿੱਕੀਆਂ ਵਿੱਚ, ਗੌਰ ਨਾਲ ਵੇਖੋ ਫਿਰ ਤੁਹਾਨੂੰ ਪਤਾ ਲੱਗਣਾ ਆ। ਹਾਂ, ਉਹ ਦੇਖੋ।
ਇੱਧਰ ਆਇਓ, ਥੱਲੇ ਦਿਖਾਓ ਭਾਈ।
ਚਲੋ ਚੱਲ ਗਏ ਹੁਣ, ਉਧਰੋਂ ਕੁੱਤੇ ਰੋਣ ਡਏ ਜੀ। ਹਾਂ, ਇੱਥੋਂ ਥੋੜਾ ਦਿਖਣ ਲੱਗਾ ਜੀ, ਉਹ ਦੇਖੋ ਹੁਣ ਥੋੜਾ ਧਿਆਨ ਨਾਲ ਦੇਖਿਓ। ਹਮ, ਆ ਜੀ, ਆ ਦੇਖੋ, ਆ ਵੇਖੋ ਕਿੱਦਾਂ।
ਉਹ ਵਿੱਚ
ਜਿਹੜੀ ਜਿਹੜੀ ਸੁਖਨਾ ਲੇਕ ਤੋਂ ਆਪਾਂ ਪਹਾੜ ਦੇਖਦੇ ਨਾ, ਜਦੋਂ ਉੱਥੇ ਬੈਠੇ ਕਿਸ਼ਤੀ ਜੀ ਪਹਾੜ ਦੇਖਦੇ ਇੱਧਰਲੀ ਸਾਈਡ, ਉਹ ਸਾਰਾ ਇਹੀ ਪਹਾੜ ਆ ਜਿੱਥੇ ਆਪਾਂ ਖਲੋਤੇ ਆ।
ਹੂੰ ਹੂੰ ਹਾਂ ਹਾਂ ਹਾਂ। ਅੱਛਾ, ਇਹ ਉਹ ਵਾਲੇ ਪਹਾੜ ਆ। ਅੱਛਾ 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 ਅੱਛਾ। ਲੈ ਲੈ ਇਹਨਾਂ ਨੇ ਕਿਹਾ ਭਰਾ ਚੱਲੇ ਆ, ਚੱਲੇ ਆ, ਚੱਲੇ ਚੱਲੇ ਅਸੀਂ, ਨਾ ਇੰਨੇ ਦੁਖੀ ਹੋ। ਭਾਜੀ ਕਹਿੰਦੇ ਬਸ ਚੜ੍ਹਾਈ ਤੇ ਠਾਂ ਤਾਰਨ ਵਾਸਤੇ ਤੁਹਾਨੂੰ ਲਿਆਂਦਾ ਸੀਗਾ।
ਨਹੀਂ ਨਹੀਂ, ਬਿਲਕੁਲ ਨਹੀਂ ਭਾ- ਭਾਜੀ ਸਕੂਟੀ ਆਉਂਦੀ। ਪਤਾ ਕੀ ਗੱਲ ਆ, ਤੁਸੀਂ ਤੁਸੀਂ ਤਾਂ ਇੰਨੀ ਕੁ ਚੜਾਈ ਤੋਂ ਡਰ ਗਏ ਨਾ,
ਚੜ੍ਹਾਈ ਚੰਗੀ ਜੇ। ਨਾ ਮੈਂ ਮੈਂ ਨਹੀਂ ਡਰਦਾ, ਇਹ ਡਰ ਜਾਂਦੇ ਆ, ਬੀਬੀਆਂ ਡਰ ਜਾਂਦੀਆਂ, ਮੈਨੂੰ ਭਾਵੇਂ ਇਹਨੂੰ ਡਬਲ ਕਹਿ ਦੋ, ਕੋਈ ਦਿੱਕਤ ਵਾਲੀ ਗੱਲ ਨਹੀਂ।
ਇੰਨੀ ਕੁ ਚੜਾਈ ਤੋਂ ਡਰਦੇ ਨਾ ਤੁਸੀਂ, ਮੰਨੋਗੇ ਨਹੀਂ। ਇੱਥੋਂ ਨਾ ਥੱਲੇ ਦੋ ਕਿਲੋਮੀਟਰ ਅੱਗੇ ਅਹ, ਰਿਸ਼ਤੇਦਾਰ ਆ, ਉਹ ਮੇਰੀ ਮਿਸਿਸ ਦਾ ਬ੍ਰਦਰ ਆ, ਉਹਨਾਂ ਦਾ ਘਰ ਆ।
ਅੱਛਾ ਅੱਛਾ
ਅਸੀਂ ਪੈਦਲ ਜਾਣਾ, ਪੈਦਲ ਇੱਥੋਂ ਚੜ੍ਹ ਕੇ ਆਉਣਾ ਤਿੰਨ ਕਿਲੋਮੀਟਰ। ਉਹ ਚੜਾਈ ਚੜ੍ਹਦੇ ਥੋੜਾ ਪਤਾ ਲੱਗਦਾ, ਉਤਰਾਈ ਚ ਤੇ ਰਿੜਦੇ ਰਿੜਦੇ ਜਾਈਦਾ।
ਅੱਛਾ। ਹੂੰ ਹੂੰ ਪਰ ਇਹ ਤਾਂ ਆ ਇਹਨਾਂ ਨੇ ਕੰਮ ਵਧੀਆ ਕੀਤਾ, ਜਿਹੜੇ ਕੱਟ ਜੇ ਲਾਏ ਆ ਨਾ।
ਆਹ ਰੋਡ ਤੇ ਆਹ ਰੋਡ ਤੇ ਮੈਂ ਸਕੂਟੀ ਵੀ ਚਲਾਈ ਉੱਤੇ ਨੂੰ, ਬੜੀ ਮੁਸ਼ਕਿਲ ਚੜ੍ਹਦੀ, ਬੜੀ ਮੁਸ਼ਕਿਲ ਚੜ੍ਹਦੀ, ਉਹ ਵੀ ਪਾਰਸਲਾਂ ਨਾਲ ਲੋਡ, ਪੂਰਾ ਬੈਗ ਫਿਰ।
ਸ਼ਬਾਸ਼। ਸਕੂਟਰੀ ਬੜੀ ਮੁਸ਼ਕਿਲ ਚੜ੍ਹਦੀ ਨਹੀਂ ਫਿਰ। ਹੂੰ ਤੂੰ ਵੀ ਕੋਈ ਕਰ ਲੈ ਸ਼ਾਪਿੰਗ। ਉਧਰ ਦੀਦੀ ਹੁਣੀ ਤਾਂ ਕੋਈ ਨਾ ਕੋਈ ਸ਼ਾਪਿੰਗ ਕਰ ਰਹੇ ਨੇ। ਹੈ ਕਿਉਂ ਨਹੀਂ ਲੈਣਾ ਉਹਨੇ ਕੁਛ ਨਾ ਕੁਛ ਲੈਣਾ। ਉਹ ਪੱਖਾ ਜਿਹਾ ਚਲਾਉਣ ਡਿਆ ਏ। ਲੈ ਇਹ ਤੇ ਜਾਂਦਿਆਂ ਟੁੱਟ ਜਾਣਾ ਤੇ ਨਾ ਮਾੜਾ ਆ।
ਸਮਝ ਨਹੀਂ ਆ ਰਹੀ ਕੀ ਦੇਵਾਂ।
ਮੈਂ ਕਹਿਣਾ ਭਾਜੀ, ਮੈਂ ਕਹਿਣ ਡਿਆ, ਮੈਂ ਕਿਹਾ ਆਹ ਬਚਪਨ ਦੀਆਂ ਯਾਦਾਂ।
ਇਹ ਕਿਹੜੇ ਬੰਦੇ ਆ?
ਬਾਂਟੇ ਹੀ ਹੋਰ ਕੀ ਹੈ, ਬਰੰਟੇ ਹੀ ਹੋਰ ਕੀ ਆ, ਬਚਪਨ ਦੀਆਂ ਯਾਦਾਂ।
ਇਹ ਵੀ ਉਦਾਂ ਹੀ ਆ ਸਜਾਉਣ ਵਾਸਤੇ।
ਇਹ ਬਰੰਟੇ ਹੀ ਹੈ ਨਾ ਕਿ ਬਾਂਟੇ ਕਹਿੰਦੇ ਕਿ ਬਰੰਟੇ ਕਹਿੰਦੇ, ਕੀ ਕਹਿੰਦੇ ਆ?
ਇਹ ਕਿਆ ਹੈ? ਅੱਛਾ, ਮੈਗਨੇਟ ਆ ਸੋਹਣੇ।
ਉਹ ਨਹੀਂ ਚੁੰਬਕ ਨਾਲ ਆਪਾਂ ਖੇਡਦੇ ਨਹੀਂ ਹੁੰਦੇ ਜਿਹੜੇ ਮੈਗਨੇਟ ਜਿਹਦੇ ਨਾਲ।
ਫਰਿੱਜ ਦੇ ਉੱਤੇ ਲਾਉਣ ਵਾਸਤੇ ਮਸ਼ੀਨ।
ਹੂੰ ਹੂੰ ਕੀ ਆ?
ਮੈਂ ਕੀ ਕਹਿੰਦਾ, ਇੱਕ ਮਿੰਟ ਦੀਦੀ ਦੇਖੋ, ਦੀਦੀ ਦੇਖੋ, ਦੇਖਿਓ ਇੱਕ ਮਿੰਟ ਦੇਖਿਓ।
ਕਹਿੰਦੇ ਅਸਲੀ ਬੋਤਲਾਂ ਹੁੰਦੀਆਂ ਲੈ ਲੈਣੀਆਂ ਸੀ ਸਾਰੀਆਂ।
ਭਾਈ ਇਹਦੀ ਗੱਲ ਕਰਨਾ ਮੈਂ ਮੈਂ ਭਾਈ ਨੂੰ ਪੁੱਛਦਾ ਅਸਲੀ ਆ, ਕਹਿੰਦੇ ਨਹੀਂ।
ਕਿਹੜੇ? ਹਾਏ,
ਮੈਂ ਕਿਹਾ ਜੇ ਅਸਲੀ ਹੁੰਦਾ ਤਾਂ ਫੇਰ ਤਾਂ ਸਾਰੀਆਂ ਲੈ ਲੈਣੀਆਂ ਸੀ ਆਪਾਂ ਦਸ ਪੰਦਰਾਂ।
ਸਹੀ ਗੱਲ, ਸਹੀ ਗੱਲ ਈ, ਸਹੀ ਗੱਲ, ਸਹੀ ਗੱਲ ਈ।
ਕਲਰ ਦੇਖੋ, ਸੇਮ ਉਹਦਾ ਹੀ ਬਣਾਇਆ।
ਉਹ ਦੇਖੋ ਬਾਂਦਰ ਉੱਪਰ ਚੜ ਗਿਆ।
ਹੈਂ
ਚਲੋ ਆਪਾਂ ਅੱਗੇ ਜਾ ਕੇ
ਨਾ ਉਹ ਉਹ ਕਿੱਥੇ ਸਹੀ ਗੱਲ ਬੈਠਾ ਯਾ ਉਹ ਤਾਂ। ਚਲੋ ਚੱਲੀਏ, ਚਲੋ
ਉਹ ਲਿਫਾਫੇ ਚ ਪਵਾ ਲਾ। ਚਲ ਆ ਜਾਓ ਭਾਜੀ। ਹਾਏ, ਕਿੰਨ- ਕਿੰਨਾ ਕੁ ਪਾਇਆ ਇਹਨੇ ਗੋਲ ਗੱਪਾ ਵਾਂਗੂ। ਥੋੜਾ ਹੀ।
ਕੋਈ ਗੱਲ ਨਹੀਂ। ਇੱਥੋਂ ਦਾ ਕਹਿੰਦੇ ਬਰਗਰ ਬੜਾ ਫੇਮਸ ਹੈ। ਬਰਗਰ ਬੰਦ ਹੈ? ਅੱਛਾ ਅੱਛਾ, ਬੰਦ ਸਮੋਸਾ ਆ ਇੱਥੋਂ ਦਾ ਕਹਿੰਦੇ ਬੜਾ ਫੇਮਸ ਆ। ਭਾਜੀ ਹੋਣੀ ਲੱਗੇ ਨੇ ਖਵਾਉਣ, ਦੇਖਦੇ ਕਿਵੇਂ ਦਾ ਬਣਦਾ ਹੈ।
ਤੋੜਦੀ ਪੁੱਤ ਆ।
ਚਟਨੀ ਆਪਣੀਆਂ ਤਿਆਰ ਕੀਤੀਆਂ ਤੁਸੀਂ? ਹਾਂਜੀ। ਅੱਛਾ ਅੱਛਾ ਅੱਛਾ, ਠੀਕ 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 ਹੈ।
ਜ਼ਿਆਦਾ ਸਵਾਦ ਹੁੰਦਾ ਹੈ।
ਚਲੋ ਹਾਂਜੀ।
ਹੂੰ, ਬੰਦ ਗੁਲਾਬ ਜਾਮੁਨ।
ਬਾਅਦ ਵਿੱਚ ਉਹ ਤਾਂ ਬੰਦ ਦੇ ਵਿੱਚ ਗੁਲਾਬ ਜਾਮੁਨ ਪਾ ਦੇਣਾ ਨਾ।
ਇਹ ਦੀਦੀ ਜੀ, ਕੀ ਕੀ ਲਗਾਉਣਾ ਵਾ? ਬੰਦ ਟਿੱਕੀ।
ਦੱਸੋ ਤੁਸੀਂ, ਉਹ ਤਵਾ ਗਰਮ ਆ।
ਇਹਦੇ ਟੇਸਟ ਵੀ ਬਹੁਤ।
ਇਹ ਇੱਥੋਂ ਦੀ ਆ ਗਈ ਹੈ ਬੰਦ ਟਿੱਕੀ, ਇਦਾਂ ਹੀ ਨਾ?
ਇਹ ਬੰਦ ਟਿੱਕੀ ਆ।
ਇਹ ਬੰਦ ਟਿੱਕੀ ਆ ਤੇ ਉਹ ਆ ਬੰਦ ਸਮੋਸਾ।
ਆਹ ਦੇਖੋ, ਆਪਾਂ ਦੇਖਾਂਦੇ ਆ।
ਆ ਦੇਖੋ, ਆ ਲੱਗਾ ਆ ਸਾਰਾ ਸਿਸਟਮ।
ਇਹਦੇ ਵਿੱਚ ਹੀ ਆਵੇ ਪਾਇਆ ਹੋਇਆ ਨਾ ਇਹਨਾਂ ਨੇ। ਇਹ ਟਿੱਕੀ ਪਾਈ ਇਹਦੇ ਵਿੱਚ, ਆ ਦੇਖੋ।
ਇਹਦੇ ਸਮੋਸਾ ਪਾਇਆ ਹੋਇਆ।
ਬੰਦ ਸਮੋਸਾ, ਇਹ ਵੀ ਬੰਦ ਟਿੱਕੀ।
ਇਹ ਕਹਿੰਦੇ ਕਹਿੰਦੇ ਜ਼ਿਆਦਾ ਆਹ ਚੀਜ਼ ਫੇਮਸ ਆ ਇੱਥੋਂ ਦੀ।
ਬੰਦ ਸਮੋਸਾ, ਬੰਦ ਸਮੋਸਾ, ਬੰਦ ਸਮੋਸਾ, ਬੰਦ ਸਮੋਸਾ।
ਕੀ ਚਾਹੀਦਾ? ਉਂਗਲੀ ਚ ਪਾਉਣ ਵਾਸਤੇ ਮੁੰਦਰੀ ਚਾਹੀਦੀ?
ਹੈ ਮੈਲ ਚੌਕੀ।
ਮਿਲ ਜੂਗੀ, ਮਿਲ ਜੂਗੀ। ਹੈਂ?
ਕੀ ਚਾਹੀਦਾ? ਇਹਦੀ ਰਿੰਗ ਹੈਗੀ ਹੈ।
ਇਹ ਨਹੀਂ।
ਹਾਂ,
ਆ ਦਿਖਾਇਓ ਲਗਾ। ਇਹਦੀ ਕੀ ਹੈ? ਨਹੀਂ
ਨਹੀਂ ਆ।
ਕੀ ਖਰਾਬ ਨਹੀਂ ਆਕਸੀਡੈਂਟ।
ਹੈ।
ਆਹ ਸੀਤਾਫਲ ਆ, ਇਹ ਕਦੀ ਖਾਦਾ ਨਹੀਂ ਮੈਂ, ਨੀ ਟੇਸਟ ਕੀਤਾ। ਕਹਿੰਦੇ ਸੀਤਾਫਲ ਆ ਇਹ। ਤੇ ਉਹ ਪਤਾ ਨਹੀਂ ਕਿਹੜੀ ਚੀਜ਼ ਆ, ਉਹਦਾ ਨਹੀਂ ਮੈਨੂੰ ਪਤਾ ਕੀ ਨਾ ਉਹਦਾ, ਬਹੁਤ ਪਤਾ ਨਾ ਕੀ ਆ, ਪਤਾ ਨਹੀਂ ਟਮਾਟਰ ਜਿਹੇ ਆ, ਬੜੇ ਖੱਟ ਮਿੱਠੇ ਜਿਹੇ ਸੀ ਜਿਹੜੇ ਉਹ ਹਰਗੁਣ ਨੂੰ ਦਿੱਤਾ ਹੁਣੇ ਹਲੇ ਮੈਂ। ਲੈ ਵੀ ਘੁੰਮ ਕੇ ਆਪਾਂ ਆ ਗਏ ਹੁਣ। ਹੁਣ ਗੱਡੀ 'ਚ ਲੱਗਿਆ ਬੈਠਣ। ਸੰਦੀਪ ਅੱਗੇ ਬੈਠ ਜੂਗੀ ਕਿਉਂਕਿ ਗੁੱਡੀਆ ਆ। ਗੁੱਡੀਆ ਤੇ ਅੱਗੇ ਬੈਠ ਗਈ ਮੇਰੇ ਨਾਲ ਨਾਲ ਸੰਦੀਪ, ਕਿਉਂਕਿ ਹੁਣ ਗੁੱਡੀਆ ਸੁੱਤੀ ਆ। ਉਹ ਬੈਕ ਸਾਈਡ ਫਿਰ ਰਸਤਾ ਬੜਾ ਟੇਢਾ ਮੇਢਾ ਜਿਹਾ, ਫਿਰ ਬੜਾ ਔਖਾ ਹੁੰਦਾ ਆ।
ਕਿਉਂਕਿ ਰਸਤਾ ਟੇਢਾ ਮੇਢਾ ਜਿਹਾ ਵਾ ਨਾ, ਤੇ ਮੈਂ ਡਿੱਗ ਜਾਂਦੀ ਜਿੱਧਰ,
ਗੁੱਡੀਆਂ ਨੂੰ ਫਿਰ ਗੋਦੀ 'ਚ ਚੱਕਿਆ ਹੁੰਦਾ, ਇਹ ਫਿਰ ਡਿੱਗਦੀ ਫਿਰਦੀ ਬੈਕ ਸਾਈਡ।
ਤੇ ਫਿਰ ਇਹ ਉੱਠ ਜਾਂਦੀ, ਬਹੁਤ ਤੰਗ।
ਹੂੰ ਹੂੰ ਹੂੰ
ਜਗ੍ਹਾ ਨਹੀਂ ਬਣਦੀ ਬੂਟ ਦੀ।
ਕੋਈ ਨਾ ਕੋਈ ਨਾ, ਰੱਖ ਲਓ, ਰੱਖ ਲਓ, ਰੱਖ ਲਓ ਜਿੱਥੇ ਮਰਜ਼ੀ ਯਾਰ। ਨਹੀਂ, ਉਹ ਕਿੱਦਾਂ ਕਿੱਦਾਂ ਕਹਿੰਦੇ, I am tired tired,
Tired.
ਇਦਾਂ ਕਰ ਦਿੰਦੇ।
ਦੇਖੋ ਪੂਰਾ Kasauli.
ਨਾਈਟ ਵਿਊ ਚੈੱਕ ਕਰੋ ਤੁਸੀਂ ਜਰਾ Kasauli ਦਾ ਹੁਣ, ਠੀਕ ਹੈ। ਇਹ ਨਾ ਆਖੇ ਵੀ ਝੂਠ ਬੋਲਦੇ, Kasauli ਨਹੀਂ ਆਏ ਵੀ। ਉਹ ਲਿਖਿਆ ਹੋਇਆ ਉਧਰਲੀ ਸਾਈਡ, ਪਰ ਉਹ ਇਸ ਟਾਈਮ ਓਹਲੇ ਆ।
ਥੋੜਾ ਜਿਹਾ ਅੱਗੇ ਚੱਲ ਜਾ ਇੱਥੋਂ ਵਾਕ ਕਰਕੇ।
ਇਦਾਂ ਕਰਦੇ ਚਲੇ ਜਾਂਦੇ ਫਿਰ। ਕਾਕੇ ਕਿੱਥੇ ਚਲਿਆ ਏ? ਉਹ ਕਿੱਦਾਂ ਕਹਿੰਦਾ ਹੁੰਦਾ, ਸੌਦਾ ਲੈਣੇ। ਕਾਕੇ ਲੱਗਦਾ, ਹਾਂ, ਕਾਕੇ ਲੱਗਦਾ ਅੱਜ ਫੇਰ ਖਰਚਾ ਕਰਾਏਗਾ।
ਚੱਲ ਸ਼ਬਾਜ।
ਚਲ ਹੱਸਣ ਡੇ ਆ ਭਾਈ ਨਹੀਂ ਵਲੌਗ ਦੇਖਦੇ ਉਦਾਂ, ਉਹ ਜਿਹੜੇ ਬੋਲਦੇ ਨਹੀਂ ਕਾਕੇ, ਉਹ ਵਲੌਗ ਦੇਖਦੇ ਆਗੇ।
ਆਹਾ।
ਨਹੀਂ, ਮੈਨੂੰ ਮੈਸੇਜ ਵੀ ਕਰ ਦਿੰਦੇ ਆ, ਬੜਾ ਵਧੀਆ ਸੁਭਾਅ ਆ।
ਹੈ ਬੋਤਲ ਫੜੀ ਕੁੜੀ ਤੇ
ਹਾਂਜੀ ਹਾਂਜੀ ਹਾਂ ਸੱਚ, ਉਹ ਬੋਤਲ ਪਰਲੀ ਸਾਈਡ ਰੱਖੀ ਹੋਈ ਸੰਦੀਪ।
ਉੱਧਰ।
ਉਹ ਹਾਂ, ਪਰਲੀ ਸਾਈਡ ਆ ਕੱਢਾਂ।
ਇਧਰੋਂ ਦੀ।
ਵੈਸੇ ਤੇ ਆ ਗੁਲਾਈ ਵਾਲੀਆਂ ਵੀ ਪੌੜੀਆਂ ਹੈਗੀਆਂ ਨੇ, ਤੇ ਸੰਦੀਪ ਉਧਰਲੀ ਸਾਈਡ ਆ ਰਹੀ ਹੈ ਕਿਉਂਕਿ ਉਹਨੇ ਗੁੱਡੀਆ ਚੱਕੀ ਹੋਈ ਨਾ, ਫਿਰ ਕਹਿੰਦੀ ਮੈਂ ਉਧਰ ਨੂੰ ਦੀ ਚਲੀ ਜਾਂਦੀ ਹਾਂ। ਮੈਂ ਕਿਹਾ ਚਲੋ ਸਹੀ ਆ, ਇਧਰੋਂ ਥੋੜਾ ਜਿਹਾ ਔਖਾ ਲੱਗਦਾ ਜਾਣਾ। ਹੁਣੇ ਆਪਾਂ ਪਹੁੰਚੇ ਹਾਂ ਤੇ ਹੁਣ ਦੇਖਦੇ ਹਾਂ ਕੀ ਖਵਾਉਂਦੇ ਨੇ ਆਪਾਂ ਨੂੰ। ਹੁਣ ਸਪੈਸ਼ਲੀ ਕੁਝ ਬਣ ਜਾ ਰਿਹਾ, ਤੁਹਾਨੂੰ ਉਹ ਅਗਲੇ ਵਲੌਗ ਦੇ ਵਿੱਚ ਦਿਖਾਉਂਦੇ ਹਾਂ। ਸੋ ਜੇ ਅੱਜ ਦਾ ਵਲੌਗ ਇਹ ਵਾਲਾ ਵਧੀਆ ਲੱਗਾ ਆ, ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਜਰੂਰ ਕਰ ਦਿਆ ਕਰੋ ਸਬਸਕ੍ਰਾਈਬ, ਤਾਂ ਜੋ ਜਿਹੜੀ ਮੇਰੀ ਕੋਈ ਵੀ ਆਉਣ ਵਾਲਾ ਵਲੌਗ ਆ ਤੁਹਾਡੇ ਤੱਕ ਸਭ ਨਾਲੋਂ ਪਹਿਲਾਂ ਪਹੁੰਚ ਸਕੇ। ਤੇ ਬੈਲ ਆਈਕਨ ਵੀ ਜਰੂਰ ਪ੍ਰੈਸ ਕਰਦੇ ਸਾਰੇ ਜਣੇ। ਬਾਏ ਬਾਏ, ਸਤਿ ਸ਼੍ਰੀ ਅਕਾਲ।